ਰੱਬਾ, ਇਹਦਾ ਪਿਓ ਆ ਗਿਆ, ਫੇਰ ਉਹਨੇ ਮੈਨੂੰ ਗਾਲਾਂ ਕੱਢਣੀਆਂ। ਮੈਨੂੰ ਸਮਝ ਨਹੀਂ ਆਉਂਦੀ ਕਿੱਥੇ ਰਹਿ ਗਈ ਹੈ, ਹੈਂ? ਅੱਗੇ ਟਾਈਮ ਨਾਲ ਘਰ ਆ ਜਾਂਦੀ ਹੁੰਦੀ ਸੀ 4 ਵਜੇ ਤੱਕ, ਤੇ ਹੁਣ ਨਾ 7 ਵੱਜਣ ਤੇ ਆ ਗਏ ਨੇ, ਫੋਨ ਤੱਕ ਨਹੀਂ ਚੁੱਕਣ ਦੀ। ਹਰਪ੍ਰੀਤ ਹੈਗੀ ਹੈ? ਹਾਏ ਹਾਏ, ਕਿੱਥੇ ਰਹਿ ਗਈ? ਮੈਂ ਕਿੱਥੋਂ ਲੱਭਾਂ ਕੁੜੀ ਨੂੰ? ਜੇ ਮੈਡਮ ਨੂੰ ਫੋਨ ਕੀਤਾ ਤੇ ਉਹ ਕਹਿੰਦੀ ਕਦੋਂ ਦੀ ਇੱਥੋਂ ਚਲ ਗਈ ਹੋਈ ਹੈ। ਹਰਪ੍ਰੀਤ, ਹਰਪ੍ਰੀਤ, ਕੀ ਹੋਇਆ ਤੈਨੂੰ? ਤੂੰ ਕਿਉਂ ਰੋਣ ਡਈ ਆ? ਪਰਸ ਕਿੱਥੇ ਤੇਰਾ? ਕੀ ਗੱਲ ਹੋ ਗਈ? ਪਰਸ ਖੋਹ ਕੇ ਲੈ ਗਿਆ ਕੋਈ? ਹਾਂ।
ਪਰਸ ਵੀ ਮੰਮੀ, ਸਭ ਕੁਝ ਖੋ ਗਿਆ
ਸਭ ਕੁਝ ਖੋਇਆ ਗਿਆ? ਫੋਨ, ਪੈਸੇ ਸਭ ਕੁਝ ਲੈ ਗਿਆ?
ਮੰਮੀ।
ਹਾਂ।
ਉਹ ਖੁਸ਼ੀ।
ਖੁਸ਼ੀ?
ਉਹ ਕੁੜੀ ਦੱਸਦੀ ਨਾ ਮੈਨੂੰ।
ਹਾਂ, ਟਿਊਸ਼ਨ ਵਾਲੀ ਕੁੜੀ। ਹਾਂ, ਕੀ ਹੋਇਆ ਉਹਨੂੰ?
ਉਹ ਮੇਰੀ ਲੀਨ। ਹਾਂ ਮੰਮੀ, ਉਹ ਮੇਰੀ ਲੀਨ ਹੈਗੀ ਆ। ਮੰਮੀ, ਮੇਰੀ ਲੀਨ ਹੈਗੀ ਆ।
ਹਰਪ੍ਰੀਤ, ਹੋਸ਼ ਕਰ, ਬਸ ਕਰ। ਕਿਸੇ ਗੱਲ ਦੀ ਕੋਈ ਹੱਦ ਹੁੰਦੀ ਹੈ। ਕੀ ਕਰੀ ਜਾਂਦੀ ਪਈ ਤੂੰ?
ਤੁਸੀਂ ਕੀ ਕਰਦੇ ਮੰਮੀ? ਜਦੋਂ ਵੇਖੋ ਮੈਨੂੰ ਗੁੱਸੇ ਹੁੰਦੇ ਰਹਿੰਦੇ ਜੇ। ਮੈਨੂੰ ਸਮਝਦੇ ਕਿਉਂ ਨਹੀਂ ਪਏ ਤੁਸੀਂ? ਮੰਮੀ, ਖੁਸ਼ੀ, ਮੈਂ ਜਿੰਨਾ ਤੁਹਾਡੇ ਨਾਲ ਗੱਲ ਕਰਦੀ 6 ਮਹੀਨੇ, ਮੇਰੇ ਨਾਲ ਖੇਲੀ, ਮੇਰੇ ਨਾਲ ਕਿੰਨਾ ਮੇਰਾ ਦਿਲ ਲਾਇਆ ਰੱਖਿਆ ਉਹਨੇ। ਉਹਨੂੰ ਵੇਖ ਕੇ ਤੇ ਮੈਨੂੰ ਹੁੰਦਾ ਸੀ ਮੈਂ ਵੀ ਆਪਣੇ ਬੱਚੇ ਕੋਲ ਜਾਵਾਂ।
ਚੁੱਪ ਕਰ।
ਮੰਮੀ, ਹੈਂ? ਮੇਰੀ ਲੀਨ ਸੀ।
ਚੁੱਪ ਕਰ ਜਾ। ਲੀਨ ਲੀਨ ਲਾਇਆ, 4-5 ਦਿਨ ਹੋ ਗਏ, ਇੱਕੋ ਗੱਲ ਫੜੀ, ਮੈਂ ਸੁੱਖ ਕੋ ਵਾਪਸ ਜਾਣਾ, ਮੈਂ ਲੀਨ ਕੋ ਵਾਪਸ ਜਾਣਾ। ਕਿਹੜੇ ਮੂੰਹ ਨਾਲ ਉਹਨਾਂ ਨੂੰ ਮੈਂ ਫੋਨ ਕਰਾਂ? ਕਿਵੇਂ ਉਹਨਾਂ ਨੂੰ ਮੈਂ ਕਵਾਂ ਕਿ ਮੇਰੀ ਹਰਪ੍ਰੀਤ ਨੂੰ ਹੁਣ ਲੈ ਜਾਓ? ਕਦੀ ਵੀ ਨਹੀਂ। ਸੁੱਖ ਤਾਂ ਕਦੀ ਗੱਲ ਵੀ ਨਹੀਂ ਕਰਦਾ, ਤੇ ਜੇ ਮੈਂ ਗੁਰਜੀਤ ਭੈਣ ਜੀ ਨਾਲ ਕਦੀ ਗੱਲ ਕਰਾਂ ਤੇ ਉਹ ਫੋਨ ਕੱਟ ਦਿੰਦੇ ਅੱਗੋਂ। ਕਿੱਦਾਂ ਕਰਾਂ ਗੱਲ ਮੈਂ, ਦੱਸ? ਤੇਰੇ ਪਿਓ ਨੇ ਵੀ ਰਾਤੀ ਜਵਾਬ ਦੇ ਦਿੱਤਾ ਕਿ ਵੇਖਾਂਗੇ ਹਜੇ। ਤੇ ਤੂੰ ਨਾ ਦਿਮਾਗ 'ਚ ਉਹ ਕਹਾਣੀ ਜਿਹੀ ਪਾ ਕੇ ਬਹਿ ਗਈ ਹੈ, ਇਸ ਲਈ ਇਹ ਗੱਲਾਂ ਕਰਨ ਡਈ ਆ।
ਮੰਮੀ, ਮੈਂ ਪਾਗਲ ਨਹੀਂ ਆ, ਮੈਂ ਠੀਕ ਆ।
ਮੈਂ ਤੈਨੂੰ ਨਹੀਂ ਕਹਿੰਦੀ ਤੂੰ ਪਾਗਲ ਹੈ ਕਿਸੇ ਕੋਲੋਂ, ਐਵੇਂ ਤਮਾਸ਼ਾ ਨਾ ਲੋਕਾਂ ਨੂੰ ਵਿਖਾ ਬੂਹੇ 'ਚ।
ਤੇ ਮੈਨੂੰ ਪੁੱਛੋ ਨਾ।
ਮੈਂ ਤੈਨੂੰ ਕੀ ਪੁੱਛਣਾ? ਪਾਗਲ ਹੈਗੀ ਤੂੰ, ਹੈਂ? ਦਿਮਾਗ ਖਰਾਬ ਹੈ। ਇਹ ਤੇ ਵੈਸੇ ਮੈਂ ਕਹਿਣ ਨਹੀਂ ਵਰਡ ਤੈਨੂੰ ਇੱਕ ਉਦਾਂ ਹੀ। ਮੇਰੀ ਗੱਲ ਸੁਣ, ਤੇਰੇ ਦਿਮਾਗ 'ਚ ਲੀਨ ਹੈਗੀ ਹੈ, ਤੇਰਾ ਕੁੜੀ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਹੈਗਾ
ਪਾਗਲ ਆ? ਮੈਨੂੰ ਕਹਿ ਦੋ ਨਾ ਮੈਂ ਪਾਗਲ ਆ। ਮੈਂ ਮੈਂਟਲ ਤੂੰ ਦਵਾਈ ਸ਼ੁਰੂ ਕਰ।
ਨਹੀਂ ਹੈਗੀ, ਨਹੀਂ ਹੈਗੀ। ਮਾਰਨਾ ਤੇਰੇ ਮੂੰਹ ਤੇ, ਮਹੱਲੇ ਨੂੰ ਤਮਾਸ਼ਾ ਵਿਖਾਣਾ ਈ।
ਮੰਮੀ, ਰਹਿ ਕੀ ਗਿਆ, ਮਾਰ ਲਓ ਨਾ, ਜਾਂ ਤੇ ਅੰਦਰ ਆ ਕੇ ਗੱਲ ਕਰ ਲਓ ਤੇ ਜਾਂ ਗੱਲ ਸੁਣ ਲਓ। ਮੈਂ ਘਰ ਗਈ ਸੀ, ਮਾਸੀ ਮਿਲੀ ਸੀ ਮੰਮੀ।
ਘਰ ਗਈ ਸੀ, ਮਾਸੀ ਗਈ ਸੀ?
ਸਿਮਰਤ ਮਾਸੀ ਮਿਲੀ ਸੀ, ਸਿਮਰਤ ਦੀ ਸੱਸ ਮੰਮੀ, ਆਪਣੀ ਮਾਸੀ ਗੁਰਜੀਤ ਮਾਸੀ ਮਿਲੀ ਸੀ।
ਗੁਰਜੀਤ ਭੈਣ ਜੀ?
ਦਾਦੀ ਵੀ ਮਿਲੀ ਸੀ, ਸੁੱਖ ਨਹੀਂ ਮਿਲਿਆ। ਤੋ ਖੁਸ਼ੀ ਅਬ ਮੇਰੀ ਲੀਨ ਹੈ ਮੰਮੀ। ਹਾਂ।
ਸੱਚੀ?
ਮੰਮੀ, ਮੈਂ ਪਾਗਲ ਨਹੀਂ ਹੈਗੀ, ਮੇਰਾ ਯਕੀਨ ਕਰੋ ਮੰਮੀ, ਮੇਰਾ ਯਕੀਨ ਕਰੋ।
ਮੇਰੀ ਗੱਲ ਸੁਣੋ, ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ। ਪਤਾ ਕੀ ਹੋਇਆ? ਤੁਹਾਨੂੰ ਪਤਾ ਮੈਂ ਤੇ ਸ਼ਾਮੀ ਜਾਂਦੀ ਆ ਬੱਚਿਆਂ ਨੂੰ ਪੜ੍ਹਾਉਣ।
ਹਾਂ।
ਤੇ ਉੱਥੇ ਨਾ ਬੈਠੀ ਹੋਈ ਸੀ ਲੀਨ ਮੇਰੀ।
ਅੱਛਾ।
ਤੇ ਮੇਰਾ ਇੱਕਦਮ ਧਿਆਨ ਗਿਆ, ਮੇਰੇ ਕੋਲ ਆ ਗਈ ਉਹ ਫਟਾਫਟ, ਹਨਾ, ਮੇਰੇ ਕੋਲ ਤੁਹਾਨੂੰ ਪਤਾ ਫਟਾਫਟ ਆ ਜਾਂਦੀ। ਤੇ ਮੈਂ ਵੇਖਿਆ ਉਹਨੂੰ ਬੁਖਾਰ ਹੋਇਆ ਪਿਆ, ਤੇ ਮੈਂ ਕਿਹਾ ਚੱਲ ਮੈਂ ਤੈਨੂੰ ਘਰ ਛੱਡ ਆਨੀ, ਕੋਲ ਹੀ ਸੀ, ਜਿਹੜੇ ਮਹੱਲੇ ਪੜ੍ਹਾਨੀ ਉੱਥੇ ਉਹਨਾਂ ਨੇ ਬਦਲ ਲਿਆ।
ਘਰ ਚੇਂਜ ਕਰ ਲਿਆ?
ਹਾਂਜੀ ਮੰਮੀ।
ਮਤਲਬ ਇੰਨੀ ਦੂਰੋਂ ਇਸ ਪਾਸੇ ਆਏ?
ਉਹਨਾਂ ਨੇ ਮਕਾਨ ਬਦਲ ਲਿਆ ਤੇ ਮੈਂ ਕਿਹਾ ਚੱਲ ਮੈਂ ਛੱਡ ਆਨੀ ਆ, ਪੇਰੈਂਟਸ ਨੂੰ ਕਵਾਂ ਕਿ ਤੁਸੀਂ ਨਿੱਕੀ ਜਿਹੀ ਕੁੜੀ ਨੂੰ, ਹਨਾ।
ਵੇਖ ਲੈ ਹਰਪ੍ਰੀਤ, ਕਿਸਮਤ ਵੀ ਕੀ ਕੀ ਰੰਗ ਵਿਖਾਂਦੀ ਹੈ, ਕੀ ਕੀ ਖੇਡਾਂ ਖੇਡ ਜਾਂਦੀ ਹੈ। ਤੈਨੂੰ ਪੂਰੇ ਮਹੱਲੇ ਤੋਂ, ਪੂਰੇ ਇਲਾਕਿਆਂ ਤੋਂ ਦੂਰ ਕਿਤੇ ਮੈਂ ਭੇਜਿਆ ਕਿਸੇ ਨੂੰ ਕਹਿ ਕੇ ਸਕੂਲ 'ਚ ਕਿ ਤੂੰ ਥੋੜਾ ਦੂਰ ਹੀ ਰਵੇਂ, ਇੱਕ ਨਵੇਂ ਲੋਕ, ਨਵੇਂ ਲੋਕਾਂ ਨਾਲ ਤੇਰਾ ਮਿਲਣ ਵਰਤਨ ਹੋਵੇ, ਬੱਚਿਆਂ ਨੂੰ ਪੜ੍ਹਾਵੇਂ, ਤੇਰਾ ਦਿਲ ਲੱਗਾ ਰਵੇ, ਚੱਲ ਕੋਈ ਨਹੀਂ, ਸਟੱਡੀ ਕੀਤੀ ਦਾ ਕੰਮ ਆ ਜਾਏਗੀ। ਉਹ ਕਿੱਥੇ ਰਹਿੰਦੇ ਸੀ, ਕਿੱਥੇ ਪਹੁੰਚ ਗਏ। ਵਾਹ ਰੱਬਾ, ਤੇਰੀ ਲੀਲਾ ਵੀ ਨਾ ਅਪਰੰਪਾਰ ਹੈਗੀ। ਵੈਸੇ ਕਹਿੰਦੇ ਆ ਨਾ, ਕੁਝ ਪਤਾ ਨਹੀਂ ਲੱਗਦਾ, ਮੇਲ ਕਰਵਾਣਾ ਹੈ ਕਿ ਵਿਛੋੜਾ ਰੱਖਣਾ ਹੈ, ਕੁਝ ਸਮਝ ਨਹੀਂ ਆਉਂਦਿਆ। ਕਿੰਨੇ ਦਿਨਾਂ ਤੋਂ ਗੱਲ ਕਰਦੀ ਪਈ ਸੀ, ਮੰਮੀ ਮੈਂ ਸੁੱਖ ਕੋ ਜਾਣਾ ਹੈ, ਮੈਂ ਲੀਨ ਕੋ ਜਾਣਾ ਹੈ, ਪਰ ਮੈਂ ਕੀ ਕਰਾਂ, ਕੋਈ ਚਾਰਾ ਹੀ ਨਹੀਂ ਨਾ ਮੇਰੇ ਕੋਲ। ਕੋਈ ਮੰਨਦਾ ਨਹੀਂ, ਕੋਈ ਸੁਣਦਾ ਨਹੀਂ ਪਿਆ। ਮੈਂ ਵੀ ਕਿਸੇ ਨੂੰ ਕੀ ਕਵਾਂ, ਕੋਈ ਵੀ ਨਹੀਂ ਨਾ ਆਸਰਾ ਹੈਗਾ ਜਿਹਦੇ ਨਾਲ ਗੱਲ ਕਰ ਲਈਏ।
ਦਾਦੀ ਮੇਰੇ ਵੱਲ ਦੀ ਗੱਲ ਕਰਦੀ ਵੀ ਸੀ।
ਦਾਦੀ ਵੀ ਆਈ ਸੀ ਉੱਥੇ?
ਦਾਦੀ ਹੈਗੀ ਸੀ, ਉਹ ਤੇ ਗੁਰਜੀਤ ਮਾਸੀ ਨੇ ਉਹਨੂੰ ਅੰਦਰ ਕਰ ਲਿਆ। ਪਰ ਮੰਮੀ, ਉਹ ਮੈਨੂੰ ਲੱਗਦਾ ਉਹ ਆਪਣੇ ਵੱਲ ਆ, ਉਹਨੇ ਮੈਨੂੰ ਬੜੇ ਪਿਆਰ ਨਾਲ ਬੁਲਾਇਆ ਸੀ।
ਉੱਥੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਣਾ, ਸੁੱਖ ਦੇ ਅੱਗੇ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ। ਉਹ ਕਿਸੇ ਦੀ ਨਹੀਂ ਸੁਣਦਾ।
ਮੇਰੇ ਤੋਂ ਵੱਧ ਕੌਣ ਜਾਣਦਾ ਉਹਨੂੰ, ਸਭ ਸਮਝਦੀ ਆ ਮੰਮੀ।
ਆਪਣੀ ਲੀਨ ਠੀਕ ਸੀ ਬਿਲਕੁਲ?
ਹਾਂ ਮੰਮੀ, ਬੜੀ ਸੋਹਣੀ, ਬੜੀ ਪਿਆਰੀ ਜੀ, ਜਿੱਦਾਂ ਮੈਂ ਤੁਹਾਨੂੰ ਰੋਜ਼ ਦੱਸਦੀ ਹਾਂ।
ਵੇਖ ਲੈ ਹਰਪ੍ਰੀਤ, ਉਹਦੀ ਅੰਸਾ ਨਹੀਂ ਸੀ, ਦੂਰ ਦੂਰ ਤੱਕ ਉਹਦਾ ਕੋਈ ਲੈਣਾ ਦੇਣਾ ਨਹੀਂ, ਕੋਈ ਅਟੈਚਮੈਂਟ ਨਹੀਂ ਸੀ। ਪਰ ਕਹਿੰਦੇ ਨਾ, ਬੰਦੇ ਦੀ ਇੱਕ ਜ਼ੁਬਾਨ ਹੀ ਬੜੀ ਵੱਡੀ ਚੀਜ਼ ਹੁੰਦੀ ਹੈ। ਨਾਲ ਲੱਗ ਕੇ ਪਾਲਣ ਦਿਆ ਉਹਨੂੰ। ਮੈਂ ਮਾੜਾ ਮੋਟਾ ਪੁੱਛਦੀ ਸਾਂ, ਮੈਨੂੰ ਨਹੀਂ ਸੀ ਜਵਾਬ ਦਿੰਦਾ।
ਬੜਾ ਸੋਹਣਾ।
ਇੰਨਾ ਹੀ ਸ਼ੁਕਰ ਹੈ ਮਹਾਰਾਜ ਤੇਰਾ ਕਿ ਕੁੜੀ ਉਹਦੇ ਹੱਥਾਂ 'ਚ ਚੰਗੀ ਹੀ ਹੈ।
ਮੰਮਾ, ਬੜਾ ਸੋਹਣਾ।
ਪਰ ਜੇ ਸੁੱਖ ਨੂੰ ਪਤਾ ਲੱਗ ਗਿਆ ਹੋਏਗਾ ਹੁਣ ਤੱਕ, ਕੋਈ ਕਲੇਸ਼ ਹੀ ਨਾ ਹੋ ਜਾਏ ਕਿਸੇ ਗੱਲ ਦਾ, ਤੇ ਨਵਾਂ ਬਖੇੜਾ ਨਾ ਪੈ ਜੇ। ਉੱਥੋਂ ਉਹਨਾਂ ਨੇ ਕੁੜੀ ਨੂੰ ਤਾਂ ਠਾ ਹੀ ਲੈਣਾ ਉਸੇ ਵੇਲੇ, ਵੇਖੀਂ। ਜਿਹੜੇ ਘਰ ਬਦਲ ਸਕਦੇ, ਜਗ੍ਹਾ ਬਦਲ ਸਕਦੇ ਹਰ ਪਾਸਿਓਂ, ਉਹ ਤਾਂ ਕੁੜੀ ਵੀ ਲੈ ਜਾਣਗੇ ਉੱਥੋਂ।
ਮੈਨੂੰ ਤਾਂ ਮੰਮੀ ਧੱਕੇ ਮਾਰ ਕੇ ਕੱਢਿਆ ਮਾਸੀ ਨੇ, ਕਹਿੰਦੀ ਦੂਰ ਹੋ ਜਾ ਇੱਥੋਂ, ਪਰਛਾਈ।
ਗੁਰਜੀਤ ਨੇ ਤੈਨੂੰ ਧੱਕੇ ਮਾਰੇ?
ਪਰਛਾਈ ਵੀ ਨਾ ਕਹਿੰਦੀ ਤੇਰੇ ਤੇ ਪਵੇ। ਤੇ ਮੈਨੂੰ ਲੱਗਦਾ ਹੁਣ ਉਹਨੇ ਸਕੂਲੋਂ ਵੀ ਉਹਨਾਂ ਨੇ ਠਾ ਲੈਣਾ ਲੀਨ ਨੂੰ ਆਪਣੀ ਨੂੰ। ਮੰਮੀ, ਕੁਛ ਕਰੋ ਨਾ ਮੰਮੀ।
ਕਰਨਾ ਕੀ ਹੈ, ਗੱਲ ਕਰਨੀ ਪੈਣੀ ਹੈ ਗੁਰਜੀਤ ਭੈਣ ਜੀ ਨਾਲ।
ਮੰਮੀ।
ਤੂੰ ਚੱਲ, ਚੱਲ ਮੇਰੇ ਨਾਲ, ਚੁੱਪ ਕਰ ਜਾ। ਚੁੱਕੋ ਫੋਨ, ਕਿਉਂ ਨਹੀਂ ਚੁੱਕਣ ਦੇ?
ਹੈਲੋ, ਹੈਲੋ, ਗੁਰਜੀਤ ਭੈਣ ਜੀ, ਗੁਰਜੀਤ ਭੈਣ ਜੀ, ਅੱਗੋਂ ਜਵਾਬ ਦਿਓ। ਮੈਂ ਬੋਲਣ ਨੀ ਹਰਪ੍ਰੀਤ ਦੀ ਮਾਂ, ਤੁਹਾਨੂੰ ਚੰਗਾ ਭਲਾ ਪਤਾ ਮੇਰਾ ਹੀ ਨੰਬਰ ਹੈ। ਅੱਜ ਆਵਾਜ਼ ਨਹੀਂ ਨਾ ਮੂੰਹੋਂ ਨਿਕਲਣੀ।
ਕੀ ਬੋਲਾਂ, ਦੱਸੋ ਮੈਨੂੰ, ਕੁਛ ਬੋਲਣ ਜੋਗਾ ਛੱਡਿਆ ਜੇ?
ਵਾਹ ਜੀ ਵਾਹ, ਕੁਝ ਬੋਲਣ ਜੋਗਾ ਛੱਡਿਆ ਜੇ। ਗੁਰਜੀਤ ਭੈਣ ਜੀ, ਸਾਰੀਆਂ ਗੱਲਾਂ ਇੱਕ ਪਾਸੇ ਰਹੀਆਂ, ਸਿਰਫ ਇੱਕ ਗੱਲ ਦਾ ਜਵਾਬ ਚਾਹੀਦਾ ਹੈ। ਕੀ ਕਸੂਰ ਹੈ? ਕੀ ਕਸੂਰ ਉਸ ਔਰਤ ਦਾ? ਉਹਨੇ ਬੱਚੇ ਨੂੰ ਜਨਮ ਦਿੱਤਾ ਹੈ, ਉਹਦੇ ਨਾਲ ਕੀ ਕੀ ਧੱਕਾ ਹੋਇਆ, ਤੁਹਾਡੇ ਤੋਂ ਤਾਂ ਕੁਝ ਨਹੀਂ ਨਾ ਲੁਕਿਆ। ਸੇਵਕ ਨੇ ਜਿਵੇਂ ਉਹਨੂੰ ਲਿਆਂਦਾ ਨਰਕ ਚੋਂ ਕੱਢ ਕੇ, ਤੁਹਾਨੂੰ ਚਾਨਣ ਹੈ। ਸੁੱਖ ਨੂੰ ਸਿਰਫ ਦੱਸਿਆ ਗਿਆ, ਸੁੱਖ ਨੇ ਕੁਝ ਅੱਖੀ ਵੇਖਿਆ ਨਹੀਂ ਹੈ। ਕਹਿੰਦੇ ਅੱਖੀ ਵੇਖੇ ਦਾ ਜ਼ਿਆਦਾ ਯਕੀਨ ਹੁੰਦਾ ਹੈ ਕੰਨੀ ਸੁਣੇ ਨਾਲੋਂ। ਕਹਿ ਤਾਂ ਦਿੰਦੇ ਅੱਖੀ ਵੇਖਿਆ ਕੰਨੀ ਸੁਣਿਆ ਗਲਤ ਵੀ ਹੁੰਦਾ, ਪਰ ਇੱਕ ਦੇ ਨਾਲ ਨਾ, ਬਾਕੀ ਸਭ ਨੇ ਤੇ ਵੇਖਿਆ। ਤੁਸੀਂ ਨਹੀਂ ਨਹੀਂ ਨਹੀਂ, ਅੱਜ ਬਸ ਨਹੀਂ ਕਰਨੀ ਤੇ ਅੱਜ ਫੋਨ ਨਾ ਕੱਟਿਓ।
ਬਸ ਕਰੋ ਭੈਣ ਜੀ।
ਤੁਸੀਂ ਮੇਰੀ ਕੁੜੀ ਨੂੰ, ਹਰਪ੍ਰੀਤ ਨੂੰ ਘਰੋਂ ਧੱਕੇ ਮਾਰ ਕੇ ਕੱਢਿਆ, ਕਿਉਂ, ਕਿਹੜੀ ਗੱਲੋਂ?
ਮੇਰੇ ਘਰ ਨਹੀਂ ਆਈ ਸੀ। ਮੇਰੇ ਘਰ ਆਂਦੀ ਨਾ, ਮੈਂ ਸਿਮਰਤ ਦੇ ਭੈਣ ਨੂੰ ਹੋਣ ਦੇ ਨਾਤੇ ਨਾ 100 ਵਾਰੀ ਉਹਨੂੰ ਅੰਦਰ ਵਾੜ ਲੈਂਦੀ, ਪਰ ਉਹ ਉਸ ਟਾਈਮ ਤੇ ਸੁੱਖ ਦੇ ਘਰ ਖੜੀ ਹਾਂ ਮੈਂ। ਸੁੱਖ ਨੇ ਕਿਹਾ ਉਹ ਮੇਰੇ ਘਰ ਉਹਦਾ ਪੈਰ ਨਹੀਂ ਪੈਣਾ ਚਾਹੀਦਾ। ਮੈਂ ਕਿੱਦਾਂ ਵਾੜ ਲੈਂਦੀ ਉਹਨੂੰ ਅੰਦਰ?
ਗੁਰਜੀਤ ਭੈਣ ਜੀ, ਗੁਰਜੀਤ ਭੈਣ ਜੀ, ਏਦਾਂ ਨਾ ਕਹੋ, ਇਹ ਗੱਲ ਤਾਂ ਤੁਸੀਂ ਗਲਤ ਕਰਨ ਦੇ ਹੋ। ਉਹਦੀ ਘਰ ਦੀ ਹੈ, ਉਹਦੇ ਬੱਚੇ ਦੀ ਮਾਂ ਮੈਂ, ਜਿਹਨੂੰ ਉਹਨੇ ਅਪਣਾਇਆ ਵੈ। ਕੁਛ ਤਾਂ ਸਮਝੋ, ਕੁਛ ਤਾਂ ਸਿਆਣਪ ਵਰਤੋ। ਦੋ ਟੁੱਟੇ ਰਿਸ਼ਤਿਆਂ ਨੂੰ ਜੋੜਨ ਦੇ ਬਜਾਏ ਤੁਸੀਂ ਹੋਰ ਦੂਰੀਆਂ ਦੇਈ ਜਾਂਦੇ ਹੋ। ਏਦਾਂ ਥੋੜੀ ਚੱਲਦਾ ਵੈ, ਜ਼ਿੰਦਗੀ ਏਦਾਂ ਨਹੀਂ ਕੱਟੀ ਜਾਂਦੀ। ਤੁਹਾਨੂੰ ਪਤਾ ਹੈ, ਇੰਨੀ ਵਾਰੀ ਤੁਹਾਨੂੰ ਮੈਂ ਲੀਨ ਦਾ ਪੁੱਛਿਆ, ਤੁਸੀਂ ਕਦੀ ਰਿਪਲਾਈ ਨਹੀਂ ਦਿੱਤਾ। ਅੱਛਾ ਭੈਣ ਜੀ ਕਹਿ ਕੇ ਫੋਨ ਕੱਟਤਾ। ਮੈਂ ਨਾਨੀ ਆ, ਮੇਰੇ ਅੰਦਰ ਵੀ ਤਕਲੀਫ ਹੁੰਦੀ ਹੈ ਇਸ ਗੱਲ ਦੀ। ਹਾਏ ਮੇਰੀ ਹਰਪ੍ਰੀਤ ਦੀ ਧੀ ਹੈ, ਮੈਂ ਉਹਨੂੰ ਪੁੱਛਾਂ ਤਾਂ ਸਹੀ, ਮੇਰਾ ਵੇਖਣਾ ਨਸੀਬ ਨਹੀਂ ਹੈਗਾ ਭਾਵੇਂ। ਅਸੀਂ ਸੁੱਖ ਨੂੰ ਡਰਦੇ ਫੋਨ ਨਹੀਂ ਕਰਦੇ ਕਿ ਕਿਸੇ ਕੋਲੋਂ ਕਪੱਤ ਨਾ ਪੈ ਜੇ। ਜੇ ਨੰਨੀ ਜਾਨ ਪਾਲਦਾ ਚੱਲ ਪਾਲੀ ਜਾਵੇ। ਖੌਰੇ ਉਹਦੇ ਅੰਦਰ ਸਾਡੇ ਬਾਰੇ ਕੀ ਕੁਝ ਚੱਲਦਾ ਹੋਏਗਾ, ਕਿੰਨੀਆਂ ਗਲਤ ਫਹਿਮੀਆਂ ਹੋਏਗੀਆਂ। ਤੁਸੀਂ ਤਾਂ ਸਿਆਣੇ ਹੋ ਨਾ ਭੈਣ ਜੀ, ਹੁਣ ਇਹ ਚੀਜ਼ਾਂ ਠੀਕ ਨਹੀਂ ਗੀਆਂ।
ਵੇਖੋ ਅੰਜੂ ਭੈਣ ਜੀ, ਮੇਰੀ ਸੁਣੋ ਗੱਲ ਧਿਆਨ ਨਾਲ। ਸਾਢੇ ਤਿੰਨਾਂ ਸਾਲਾਂ ਤੋਂ ਤੁਹਾਨੂੰ ਚੇਤਾ ਨਹੀਂ ਆਇਆ, ਅੱਜ ਤੁਹਾਨੂੰ ਚੇਤਾ ਆ ਗਿਆ। ਕਦੀ ਆ ਕੇ ਕੁੜੀ ਦਾ ਪਤਾ ਲਿਆ ਜੇ? ਮੇਰੀ ਦਲੀਜ ਟੱਪੇ ਜੇ ਕਦੀ? ਆਉਂਦੇ ਮੇਰੇ ਕੋਲ ਪੁੱਛਦੇ, ਉਹ ਸਿਮਰਤ ਵੀ ਤੇ ਤੁਹਾਡੀ ਧੀ ਹੀ, ਤੁਸੀਂ ਤੇ ਉਦੋਂ ਦਾ ਉਹਨੂੰ ਵੀ ਮਿਲਣਾ ਵਰਤਣਾ ਛੱਡ ਦਿੱਤਾ। ਕਿਉਂ? ਦੱਸੋ ਮੈਨੂੰ, ਮੇਰੀਆਂ ਗੱਲਾਂ ਦਾ ਵੀ ਜਵਾਬ ਦਿਓ ਨਾ। ਮੇਰੀ ਧੀ ਨੂੰ ਮਿਲਦੇ ਵਰਤਦੇ ਸਿਮਰਤ ਨੂੰ ਤੁਹਾਨੂੰ ਹਾਲ ਚਾਲ ਪਤਾ ਲੱਗਦਾ ਰਹਿੰਦਾ।
ਮੈਂ ਮੰਨਦੀ ਹਾਂ। ਮੈਂ ਮੰਨਦੀ ਹਾਂ ਭੈਣ ਜੀ, ਮੈਂ ਆਪ ਹੀ ਪੈਰ ਪਿੱਛੇ ਰੱਖੇ ਸੀ ਕਿ ਕੁੜੀ ਦੀ ਪਰਵਰਿਸ਼ 'ਚ ਕੋਈ ਗੱਲ ਨਾ ਕਿਤੇ ਆ ਜਾਵੇ, ਕਿਤੇ ਕੋਈ ਇਹੋ ਜਿਹੀ ਕਹਾਣੀ ਨਾ ਪੈ ਜੇ, ਆਮਣਾ ਸਾਹਮਣਾ ਨਾ ਕਿਸੇ ਗੱਲੋਂ ਜੇ। ਤੁਹਾਨੂੰ ਪਤਾ ਹੈ, ਹਰਪ੍ਰੀਤ ਬਿਲਕੁਲ ਠੀਕ ਹੋ ਗਈ ਜੇ, ਇੱਕ ਚੰਗੀ ਨੌਕਰੀ ਕਰਦੀ ਵੀ ਤੁਹਾਨੂੰ ਤਾਂ ਪਤਾ ਲੱਗ ਗਿਆ, ਨੌਕਰੀਆਂ ਐਵੇਂ ਨਹੀਂ ਮਿਲ ਜਾਂਦੀਆਂ। ਹਰ ਗੱਲੋਂ ਠੀਕ ਹੈ, ਸਿਰਫ ਡਾਕਟਰ ਨੇ ਇਹੀ ਕਿਹਾ ਸੀ ਕਿ ਉਹਨੂੰ ਹੁਣ ਕਦੀ ਸਦਮਾ ਨਾ ਕੋਈ ਲੱਗੇ। ਤੇ ਭੈਣ ਜੀ ਹੁਣ ਉਹ ਸਦਮਾ ਬਰਦਾਸ਼ਤ ਨਹੀਂ ਕਰ ਸਕਦੀ। ਜੇ ਉਹਨੂੰ ਹੁਣ ਸਦਮਾ ਲੱਗਾ ਨਾ, ਤੇ ਉਹ ਦੁਨੀਆ 'ਚ ਨਹੀਂ ਰਹੇਗੀ ਜੇ। ਏਦਾਂ ਨਾ ਕਰੋ।
ਜੇ ਤੁਹਾਨੂੰ ਆਪਣੀ ਧੀ ਹਰਪ੍ਰੀਤ ਦਾ ਇੰਨਾ ਹੀ ਫਿਕਰ ਸੀ ਨਾ, ਤੇ ਜਦੋਂ ਉਹ ਠੀਕ ਹੋ ਗਈ ਨਾ, ਆਉਂਦੇ ਮੇਰੇ ਘਰ, ਕਰਦੇ ਮੇਰੇ ਨਾਲ ਗੱਲ। ਉਹ ਸਿਮਰਤ ਨੂੰ ਧੀ ਮੰਨ ਲਿਆ ਸੀ ਨਾ ਤੁਸੀਂ। ਪਹਿਲਾਂ ਤਾਂ ਤੁਸੀਂ ਉਹਨਾਂ ਬਹੁਤ ਕੁਛ ਕੀਤਾ, ਹੁਣ ਤਾਂ ਤੁਸੀਂ ਉਹਨੂੰ ਕਹਿੰਦੇ ਨਾ ਧੀ, ਸੇਵਕ ਨੂੰ ਵੀ ਤੁਸੀਂ ਪੁੱਤ ਮੰਨਿਆ ਸੀ। ਉਹ ਸੇਵਕ ਦੇ ਕੰਨੀ ਗੱਲ ਪਾ ਦਿੰਦੇ, ਸਿਮਰਤ ਦੇ ਕੰਨੀ ਗੱਲ ਪਾ ਦਿੰਦੇ ਕਿ ਤੇਰੀ ਭੈਣ ਠੀਕ ਹੋ ਗਈ, ਉਹ ਆ ਕੇ ਮਿਲ ਜਾ ਉਹਨੂੰ। ਸਾਨੂੰ ਵੀ ਪਤਾ ਲੱਗਦਾ, ਅਸੀਂ ਵੀ ਕੁਛ ਸੋਚਦੇ।
ਭੈਣ ਜੀ, ਤੁਸੀਂ ਜੋ ਕਹੋ ਨਾ, ਮੈਂ ਸਭ ਆਪਣੇ ਝੋਲੀ 'ਚ ਪਾਨੀ ਆ। ਤੁਹਾਡੀਆਂ ਗੱਲਾਂ ਸਾਰੀਆਂ ਸਹੀ ਹੈ, ਪਰ ਤੁਸੀਂ ਮੰਨੋਗੇ, ਮੈਂ ਹਮੇਸ਼ਾ ਹੀ ਸੋਚਦੀ ਰਹੀ ਹਾਂ ਕਿ ਮੈਂ ਹੁਣ ਕੋਈ ਕਲੇ ਕਲੇਸ਼ ਨਹੀਂ ਲੈਣਾ। ਇਹੀ ਸੋਚਿਆ ਸੀ, ਸਿਰਫ ਸੁੱਖ ਦੇ ਕਰਕੇ ਸਾਡੀ ਹਿੰਮਤ ਟੁੱਟੀ ਪਈ ਸੀ। ਨਹੀਂ ਤਾਂ ਤੁਹਾਨੂੰ ਪਤਾ ਹੈ, ਆਉਣ ਨੂੰ ਕੀ ਇਹੀ ਆ ਸਕਦੇ ਸੀ। ਤੁਹਾਨੂੰ ਚੋਰੀ ਫੋਨ ਤੇ ਕਿਉਂ ਮੈਂ ਪੁੱਛਦੀ ਸੀ? ਮੈਂ ਤੇ ਕਦੀ ਹਰਪ੍ਰੀਤ ਨੂੰ ਨਹੀਂ ਸੀ ਕਿਹਾ। ਤੁਹਾਨੂੰ ਪਤਾ ਆ, 5-7 ਦਿਨ ਤੋਂ ਲਗਾਤਾਰ ਇੱਕੋ ਗੱਲ ਕਹਿੰਦੀ ਸੀ, ਮੰਮੀ ਮੈਨੂੰ ਮੇਰੇ ਘਰ ਭੇਜ ਦਿਓ, ਮੇਰੇ ਸੁੱਖ ਕੋਲ, ਮੇਰੇ ਬੱਚੇ ਕੋਲ। ਉਹਨੂੰ ਮੋਹ ਉੱਠਿਆ ਹੋਇਆ ਭੈਣ ਜੀ, ਉਹ ਠੀਕ ਹੋ ਗਈ ਹੈ। ਤੁਸੀਂ ਵੀ ਮਾਂ ਹੋ, ਤੁਹਾਡੇ ਅੰਦਰ ਵੀ ਮਮਤਾ ਹੈ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਅਸੀਂ ਰਲ ਮਿਲ ਕੇ ਗੱਲ ਕਰ ਲੈਨੇ, ਏਦਾਂ ਨਾ ਕਰੋ ਭੈਣ ਜੀ। ਤਰਸ ਖਾਓ, ਤਰਸ ਖਾਓ ਉਹਦੀ ਮਾਂ ਦੇ ਉਸ ਮਮਤਾ ਤੇ ਤਰਸ ਖਾਓ ਥੋੜਾ। ਤੁਸੀਂ ਤਾਂ ਜਾਣਦੇ ਹੋ ਨਾ, ਤੁਹਾਡੇ ਘਰ ਵੀ ਤਾਂ ਔਲਾਦ ਹੈਗੀ ਹੈ, ਕਿੱਦਾਂ ਉਹ ਰਹੇਗੀ ਉਹਦੇ ਬਿਨਾਂ? ਉਹਨੇ ਵੇਖ ਲਿਆ, ਹੁਣ ਜਾਣ ਲਿਆ, ਸਮਝ ਲਿਆ ਆਪਣੀ ਅੱਖਾਂ ਨਾਲ, ਉਹਨੂੰ 6 ਮਹੀਨਿਆਂ ਤੋਂ ਪਿਆਰ ਦਿੰਦੀ ਪਈ ਹੈ। ਤੁਸੀਂ ਕਿਉਂ ਨਹੀਂ ਸਮਝਦੇ ਪਏ ਭੈਣ ਜੀ? ਏਦਾਂ ਨਾ ਪਾਪ ਖੱਟੋ ਤੁਸੀਂ। ਮੈਂ ਤਾਂ ਪਾਪ ਕੀਤੇ ਨੇ, ਮੇਰੇ ਪਾਪਾਂ ਦੀ ਸਜ਼ਾ ਤੇ ਮਿਲਦੀ ਪਈ ਹੈ, ਪਰ ਤੁਸੀਂ ਤਾਂ ਨਾ ਕਰੋ।
ਵੇਖੋ ਭੈਣ ਜੀ, ਮੈਂ ਵੀ ਇੰਨੀ ਕੋਈ ਜ਼ਾਲਮ ਦਿਲ ਨਹੀਂ ਹੈਗੀ, ਨਾ ਹੀ ਮੇਰਾ ਦਿਲ ਪੱਥਰ ਦਾ ਬਣਿਆ ਵਾ। ਮੈਂ ਕੀਤੀ ਸੀ ਸੁੱਖ ਨਾਲ ਗੱਲ, ਕੋਸ਼ਿਸ਼ ਕਰਤੀ ਸੀ, ਪਰ ਸੁੱਖ ਕਿਸੇ ਪਾਸੇ ਨਹੀਂ ਜੇ ਲੱਗਣ ਦਿਆ ਹਜੇ। ਬਾਕੀ ਹਰਪ੍ਰੀਤ ਨੂੰ ਕਹੋ ਸਾਡੇ ਘਰ ਤੋਂ, ਸੁੱਖ ਦੇ ਘਰ ਤੋਂ, ਸੁੱਖ ਤੋਂ ਹਜੇ ਦੂਰ ਹੀ ਰਵੇ, ਜਿੰਨਾ ਚਿਰ ਸੁੱਖ ਆਪਣੇ ਆਪ ਨਹੀਂ ਮੰਨਦਾ ਕਿ ਮੈਂ ਉਹਨੂੰ ਲਿਆਉਣਾ ਚਾਹੁੰਦਾ ਵਾਂ ਜਾਂ ਤਲਾਕ ਦੇ ਪੇਪਰਾਂ ਤੇ ਸਾਈਨ ਕਰਨਾ ਚਾਹੁੰਦਾ।
ਨਾ, ਨਾ ਭੈਣ ਜੀ, ਨਾ, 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 ਨਾ ਭੈਣ ਜੀ, ਆਹ ਕੰਮ ਨਾ ਕਹਿਣਾ, ਜਿੱਥੇ ਇੰਨੇ ਸਾਲਾਂ 'ਚ ਨਹੀਂ ਜੇ ਕੀਤਾ ਵੀ ਨਾ ਕਰਨਾ, ਆਹ ਕਲੰਕ ਨਾ ਪਾਣਾ।
ਮੈਂ ਇਸ ਚੀਜ਼ ਦੀ ਤੁਹਾਨੂੰ ਪੱਕੀ ਸਹੁੰ ਦਿੰਦੀ ਕਿ ਹਰਪ੍ਰੀਤ ਇੱਥੇ ਆਏਗੀ ਜਾਂ ਤਲਾਕ ਹੋਏਗਾ, ਜੋ ਵੀ ਹੋਏਗਾ ਸੁੱਖ ਦਾ ਹੀ ਫੈਸਲਾ ਹੋਏਗਾ। ਇਹ ਸੁੱਖ ਦੇ ਫੈਸਲੇ ਨੂੰ ਤੁਹਾਨੂੰ ਮੰਨਣਾ ਵੀ ਪਏਗਾ।
ਭੈਣ ਜੀ, ਸਿਰਫ ਇੱਕ ਗੱਲ, ਸਿਰਫ ਇੱਕ ਜੇ ਅਰਜੀ ਕਬੂਲ ਹੈ, ਇਹੀ ਕਰ ਲਓ ਬਸ। ਤੁਸੀਂ ਕਹੋਗੇ ਨਾ, ਹਰਪ੍ਰੀਤ ਕੱਲ ਤੋਂ ਸਕੂਲ ਨਹੀਂ ਜਾਏਗੀ, ਮੈਂ ਕਿਸੇ ਤਰੀਕੇ ਵੀ ਉਹਨੂੰ ਸਮਝਾ ਲਾਂਗੀ। ਕੁੜੀ ਨੂੰ ਜਾਣ ਦੇਣਾ ਸਕੂਲ, ਉਹਦਾ ਧਿਆਨ ਰੱਖਣਾ ਭੈਣ ਜੀ, ਕੋਈ ਗੱਲ ਨਹੀਂ।
ਉਹ ਤਾਂ ਸੁੱਖ ਨੇ ਇਹ ਗੱਲ ਕਹਿ ਦਿੱਤੀ ਆ ਕਿ ਮੈਂ ਕੁੜੀ ਉਹਦੇ ਕਰਕੇ ਸਕੂਲ ਨਹੀਂ ਬਦਲਾਂਗਾ, ਉਹਦਾ ਰਿਜ਼ਾਈਨ ਦਵਾਵਾਂਗਾ ਉੱਥੋਂ।
ਬਸ ਇੰਨਾ ਕਵਾਂਗੀ।
ਇੱਥੋਂ ਤੱਕ ਸੁੱਖ ਨੇ ਕਹਿ ਦਿੱਤਾ ਵਾ, ਕਹਿੰਦਾ ਮੈਂ ਜਿੱਦਾਂ ਮਰਜ਼ੀ ਕਰਕੇ ਗੱਲ ਉਹਨੂੰ ਉੱਥੋਂ ਸਕੂਲੋਂ ਕਢਵਾਉਂਗਾ, ਪਰ ਮੈਂ ਆਪਣੀ ਕੁੜੀ ਨਹੀਂ ਸਕੂਲੋਂ ਹਟਾਉਣੀ ਉਹਦੇ ਕਰਕੇ।
ਉਹ ਤੇ ਮੈਨੂੰ ਪਤਾ ਭੈਣ ਜੀ।
ਤੇ ਤੁਸੀਂ ਕਿਰਪਾ ਕਰਕੇ ਨਾ ਸਵੇਰੇ ਹਰਪ੍ਰੀਤ ਨੂੰ ਸਕੂਲ ਨਾ ਭੇਜਿਓ।
ਨਹੀਂ ਭੇਜਾਂਗੀ ਭੈਣ ਜੀ, ਨਹੀਂ ਭੇਜਾਂਗੀ, ਪਰ ਫਿਰ ਵੀ ਇਹਨਾਂ ਦੋਨਾਂ ਨੂੰ ਨਾ ਮਿਲਵਾ ਦਿਓ। ਜੇ ਰੱਬ ਨੇ ਵੀ ਇੰਨੀ ਦੇਰ ਬਾਅਦ ਟਾਕਰਾ ਕਰਾਇਆ ਨਾ, ਤੇ ਕੁਝ ਸੋਚ ਕੇ ਕਰਾਇਆ ਹੈਗਾ। ਕਹਿੰਦੇ ਨਾ, ਉਹਦੀ ਨੀਤੀ 'ਚ ਆ ਕੇ ਨਾ ਬਖੇੜਾ ਨਹੀਂ ਕੋਈ ਪਾਣਾ ਚਾਹੀਦਾ। ਬਸ ਇੰਨੀ ਕੁ ਗੱਲ ਤੁਹਾਨੂੰ ਕਹਿਣੀ ਸੀ, ਥੋੜਾ ਵੇਖ ਲਿਓ ਭੈਣ ਜੀ, ਕੁਛ ਵਿਗੜਨ ਨਾ ਦੇਣਾ, ਜੇ ਹੋ ਸਕੇ ਤੇ ਸਵਾਰ ਦੇਣਾ ਬਸ।
ਚੰਗਾ ਭੈਣ ਜੀ, ਮੈਨੂੰ ਲੱਗਦਾ ਬਾਹਰ ਨਾ ਸੁੱਖ ਆ ਗਿਆ ਵਾ। ਉਹ ਕੁੜੀ ਨੂੰ ਲੈ ਕੇ ਗਿਆ ਸੀ ਬਾਹਰ ਚੀਜ਼ ਦਵਾਉਣ। ਇਹ ਨਾ ਹੋਵੇ ਕਿ ਉਹ ਫੇਰ ਵੇਖ ਲੇ ਕਿ ਮੈਂ ਤੁਹਾਡੇ ਨਾਲ ਗੱਲ ਕਰਨ ਦੀ ਆ।
ਨਹੀਂ, ਨਹੀਂ ਭੈਣ ਜੀ।
ਫੇਰ ਬਖੇੜਾ ਖੜਾ ਹੋ ਜੇ।
ਨਹੀਂ ਨਹੀਂ ਭੈਣ ਜੀ, ਤੁਸੀਂ ਸਭ ਕੁਝ ਠੀਕ ਰੱਖੋ ਆਪਣਾ, ਕੋਈ ਗੱਲ ਨਹੀਂ। ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੱਚ ਹੀ ਕਹਿੰਦੇ ਨੇ, ਗਾਂਹ ਜਾ ਕੇ ਕਿੰਨੇ ਵੇਖਿਆ ਕੀ ਮਿਲਣਾ ਹੈ, ਕੀ ਨਹੀਂ ਮਿਲਣਾ। ਸਭ ਕੁਝ ਇੱਥੇ ਹੀ ਹੈ। ਕਰਮਾਂ ਦਾ ਸਾਰਾ ਲੇਖਾ ਜੋਖਾ ਇੱਥੇ ਹੀ ਹੈ। ਦੁੱਖ ਸੁੱਖ ਜੋ ਕਮਾਉਂਦੇ ਹੋ ਨਾ ਤੁਸੀਂ ਰੋਜ਼, ਉਹ ਤੁਹਾਨੂੰ ਇੱਥੇ ਹੀ ਮਿਲ ਜਾਣਾ ਵੈ। ਤੁਸੀਂ ਗੁਰੂ ਘਰ ਜਾਂਦੇ ਹੋ, ਭੁੱਖੇ ਨੂੰ ਰੋਟੀ ਖਵਾਉਂਦੇ ਹੋ, ਖਰੇ ਸੋਚਦੇ ਹੋ ਬੜਾ ਪੁੰਨ ਖੱਟਣ ਦੇ ਹੋ। ਨਹੀਂ, ਜਿਹੜਾ ਬੁੱਕਲ 'ਚ ਵੜ ਕੇ ਰੋਂਦਾ ਨਾ ਤੁਹਾਡਾ ਨਾਂ ਲੈ ਕੇ, ਸਭ ਤੋਂ ਵੱਡਾ ਪਾਪ ਖੱਟਦੇ ਹੋ। ਮੈਂ ਖੱਟਿਆ ਸੀ ਨਾ, ਸਿਮਰਤ ਰੋਂਦੀ ਸੀ ਦਿਨ ਰਾਤ, ਤੜਫਦੀ ਸੀ ਵਿਚਾਰੀ। ਅੱਜ ਹਰਪ੍ਰੀਤ ਤੜਫਦੀ ਹੈ। ਸਹੀ ਹੈ ਰੱਬਾ, ਬਿਲਕੁਲ ਸਹੀ ਹੈ। ਤੇ ਜੇ ਉਹ ਸਹੀ ਹੈ ਨਾ ਸਭ ਕੁਝ, ਤੇ ਹੁਣ ਸਹੀ ਤੂੰ ਕਰੇਂਗਾ। ਆਖਰ ਇਸ ਕੁੜੀ ਦਾ ਤਾਂ ਨਹੀਂ ਨਾ ਕੋਈ ਕਸੂਰ। ਤਕਲੀਫਾਂ ਤੂੰ ਮੈਨੂੰ ਹੀ ਵਿਖਾਣੀਆਂ ਸੀ ਨਾ, ਦੇਖ ਲਈਆਂ। ਬਸ ਕਰ ਹੁਣ, ਬਸ ਕਰ। ਆਪਣੇ ਬੱਚਿਆਂ ਨੂੰ ਤੂੰ ਇੰਨਾ ਵੀ ਨਹੀਂ ਦੁਖੀ ਕਰ ਸਕਦਾ, ਇੰਨੀ ਵੀ ਸਜ਼ਾ ਨਹੀਂ ਦੇ ਸਕਦਾ। ਬਸ ਕਰ ਹੁਣ।
ਹਾਂਜੀ ਭੈਣ ਜੀ, ਹੁਣ ਬੈਠੇ ਰਹਿਣਾ ਇਸ ਤਰ੍ਹਾਂ? ਦੱਸੋ, ਕੋਈ ਗੱਲਬਾਤ ਕਰੋ। 3 ਸਾਲਾਂ ਬਾਅਦ ਇਸ ਦਹਿਲੀਜ਼ ਤੇ ਤੁਸੀਂ ਪੈਰ ਧਰਿਆ ਵਾ, ਤੇ ਕਿਹਦੀ ਗੱਲੋਂ ਧਰਿਆ ਵਾ, ਇਹ ਤੇ ਅਸੀਂ ਵੀ ਜਾਣਦੇ ਤੇ ਤੁਸੀਂ ਵੀ ਜਾਣਦੇ ਆ। ਸਿਰਫ ਹਰਪ੍ਰੀਤ ਕਰਕੇ, ਹਨਾ? ਓਦਾਂ ਤਾਂ ਤੁਹਾਡਾ ਸਾਡਾ ਕੋਈ ਰਿਸ਼ਤਾ ਹੀ ਨਹੀਂ ਰਹਿ ਗਿਆ। ਆਹ ਜਿਹੜੀ ਇਹਨੂੰ ਤਾਂ ਤੁਸੀਂ ਓਦਾਂ ਹੀ ਭੁਲਾ ਛੱਡਿਆ ਵਾ ਵੀ ਇਹ ਵੀ ਤੁਹਾਡੀ ਕੁਛ ਲੱਗਦੀ ਰਿਸ਼ਤੇ ਚੋਂ। ਨਾ ਤੁਸੀਂ ਸਹੇਲੀ ਵਾਲਾ ਰਿਸ਼ਤਾ ਰੱਖਿਆ, ਨਾ ਤੁਸੀਂ ਕੁੜਮਾਚਾਰੀ ਵਾਲਾ ਰੱਖਿਆ। ਅੱਜ ਤੁਹਾਨੂੰ ਧੀ ਵਾਸਤੇ ਲੋੜ ਪੈ ਗਈ ਹੈ ਤੇ ਅੱਜ ਤੁਸੀਂ ਫੇਰ ਸਾਡੀ ਦਹਿਲੀਜ਼ ਤੇ ਆ ਗਏ ਜੇ।
ਉਹ ਦਿਨ ਯਾਦ ਕਰੋ ਜਿਸ ਦਿਨ ਸੇਵਕ ਠੀਕ ਹੋਇਆ ਸੀ, ਕੀ ਕਿਹਾ ਸੀ ਤੁਸੀਂ ਕਿ ਮੇਰੀਆਂ ਅੱਜ ਤੋਂ ਦੋ ਧੀਆਂ ਨੇ, ਇੱਕ ਆਹ ਤੇ ਦੂਜੀ ਹਰਪ੍ਰੀਤ। ਅੱਜ ਮੇਰੀ ਧੀ ਕਰਕੇ ਇਹਨੂੰ ਤੋਹਮਤ ਦੇਣ ਦਿਓ ਗੱਲ ਨੂੰ ਕਿ ਮੈਂ ਉਹਦੇ ਕਰਕੇ ਆਈ ਆ।
ਉਹ ਧੀ ਮੰਨਿਆ ਸੀ ਨਾ, ਤੇ ਧੀ ਵਾਲੇ ਫਰਜ਼ ਵੀ ਪੂਰੇ ਕੀਤੇ ਸੀ। ਉਹਨੂੰ ਵਿਆਹ ਕੇ ਵੀ ਲਿਆਂਦਾ ਸੀ ਸੁੱਖ ਦੇ ਨਾਲ, ਸਭ ਕੁਝ ਕੀਤਾ ਸੀਗਾ। ਇਹਨੇ ਨੀ ਸਾਡੀ ਇੱਜ਼ਤ ਰੱਖੀ, ਇਹਨੇ ਨੀ ਧੀ ਵਾਲੇ ਫਰਜ਼ ਪੂਰੇ ਕੀਤੇ। ਪੁੱਛੋ ਇਹਨੂੰ ਕਿੰਨਾ ਸਮਝਾਉਂਦੀ ਰਹੀ। ਮੰਨਿਆ ਚਲੋ ਠੀਕ ਨਹੀਂ ਤੇ ਕਰਤੂਤਾਂ ਕੀ ਘੋਲਦੀ ਰਹੀ ਸੀ ਨੇ। ਇਹਨੇ ਕੋਈ ਘਰ ਵਸਾਉਣ ਵਾਲੀ ਗੱਲ ਨਹੀਂ ਕੀਤੀ।
ਗੁਰਜੀਤ ਭੈਣ ਜੀ, ਇੱਥੇ ਤੁਸੀਂ ਗਲਤ ਹੈਗੇ ਹੋ। ਉਹਦੇ ਵੱਸ ਦੀ ਗੱਲ ਹੈਗੀ ਸੀ?
ਬੰਦੇ ਦੇ ਸਰੀਰ ਦੇ ਅੰਗ ਤੇ ਕਿਸੇ ਕਿਸੇ ਪਾਸੇ ਵੀ ਕੋਈ ਪ੍ਰੋਬਲਮ ਆ ਜਾਂਦੀ ਹੈ, ਕੋਈ ਸਮੱਸਿਆ ਖੜੀ ਹੋ ਜਾਂਦੀ ਹੈ, ਉਹਦੇ ਵੱਸ ਦੀ ਗੱਲ ਰਹਿ ਜਾਂਦੀ ਮੁੜ ਕੇ? ਜਦੋਂ ਦਿੱਕਤ ਦਿੰਦਾ ਵੈ।
ਤੁਹਾਡੇ ਵਾਸ ਤੁਹਾਡੇ ਵੱਸ ਦੀ ਤੇ ਗੱਲ ਹੈਗੀ ਸੀ ਨਾ, ਤੁਸੀਂ ਤੇ ਦੱਸ ਸਕਦੇ ਸੀ ਨਾ ਵੀ ਇਹਨੂੰ ਇਦਾਂ ਦੌਰੇ ਪੈਂਦੇ ਨੇ, ਇਹ ਇਦਾਂ ਹੋ ਜਾਂਦੀ, ਡਿਪਰੈਸ਼ਨ 'ਚ ਚਲ ਜਾਂਦੀ ਆ, ਇਹਨੂੰ ਨਹੀਂ ਕੁਝ ਪਤਾ ਲੱਗਦਾ ਬੋਲਣ ਚੱਲਣ ਲੱਗੇ ਕੀ ਕਰਨ ਦੀ ਕੀ ਨਹੀਂ। ਸਾਨੂੰ ਪਤਾ ਹੁੰਦਾ, ਅਸੀਂ ਉਹਨੂੰ ਸਾਂਭਦੇ। ਪਹਿਲੇ ਦਿਨੋਂ ਤੁਹਾਡੇ ਨਾਲ ਹੀ ਇਹੋ ਹੀ ਗੱਲ ਕਰਨ ਨੇ ਜਦੋਂ ਦਾ ਪਤਾ ਲੱਗਾ ਵਾ। ਜਦੋਂ ਕੁੜੀ ਤੋਰੀ ਸੀ ਉਦੋਂ ਵੀ ਤੁਹਾਡੇ ਨਾਲ ਇਹੋ ਗੱਲ ਕੀਤੀ ਤੇ ਅੱਜ ਫੇਰ ਇਹੋ ਹੀ ਗੱਲ ਕਰਨ ਦੇ ਆ। ਤੁਹਾਡਾ ਕੰਮ ਹੀ ਪਹਿਲਾਂ ਸਾਰਾ ਕੁਝ ਦੱਸਣਾ। ਸੁੱਖ ਵੀ ਇਹੋ ਕਹਿੰਦਾ ਰਿਹਾ ਤੇ ਮੈਂ ਵੀ ਇਹੋ ਕਹਿੰਦੀ ਰਹੀ ਹਾਂ।
ਟਾਈਮ ਟਾਈਮ ਦੀ ਗੱਲ ਜੇ। ਵੈਸੇ ਗੁਰਜੀਤ ਭੈਣ ਜੀ, ਇੱਕ ਗੱਲ ਹੈ, ਬੰਦੇ ਨੂੰ ਜੇ ਮੌਕਾ ਦੇ ਦੇਵੇ ਨਾ ਸਮਾਂ, ਤੇ ਬੋਲਣ ਲੱਗੇ ਛੱਡਦਾ ਨਹੀਂ ਕਿਸੇ ਦਾ ਕੁਝ ਵੀ। ਕਿਹੜੀ ਗੱਲੋਂ ਚੁੱਪ ਰਵਾਂ? ਸਾਰੇ ਰਿਸ਼ਤੇ ਇੱਕ ਪਾਸੇ, ਘਰ ਬੈਠ ਕੇ ਮੈਂ ਇਹਨਾਂ ਦੀਆਂ ਸੁਣਾ। ਜਦੋਂ ਉਹ ਨਾ ਘਰ ਹੋਵੇ ਫਿਰ ਮੈਂ ਤੇਰੀਆਂ ਸੁਣਾ। ਜਦੋਂ ਕੋਈ ਨਾ ਘਰ ਹੋਵੇ ਮੈਂ ਵਕਤ ਨੂੰ ਯਾਦ ਕਰਕੇ ਰੋਵਾਂ ਕਿ ਕਿਹੜੀ ਉਹ ਦਿਨ ਸੀ, ਕਿਹੜੀ ਘੜੀ ਸੀ, ਮੈਂ ਤੇਰੇ ਆਖੇ ਅਰਜਨ ਨਾਲ ਤੈਨੂੰ ਵਿਆਹ ਦਿੱਤਾ।
ਵੇਖ ਲਾ ਸਿਮਰਤ, ਮਾਮੀ ਤੇਰੀ ਦੇ ਲੱਛਣ ਨਾ ਉਹੋ ਹੀ ਰਹੇ ਫੇਰ ਵੀ ਅਜੇ ਵੀ।
ਮੈਂ ਹਰ ਪਾਸੇ ਸੁਣਨ ਜੋਗੀ ਰਹਿ ਗਈ ਬਸ। ਹਾਂ, ਮੇਰੇ ਲੱਛਣ ਰਹਿ ਗਏ, ਲੱਛਣ ਨਜ਼ਰ ਆਉਂਦੇ ਨੇ, ਇਹ ਨਹੀਂ ਨਜ਼ਰ ਆਉਂਦੇ ਮੈਂ ਕਿਹੜੀ ਗੱਲੋਂ ਬੋਲਣ ਨਹੀਂ ਆ। ਚਲੋ ਮੈਂ 3 ਸਾਲਾਂ 'ਚ ਨਹੀਂ ਵੜੀ, ਤੂੰ ਹੀ ਦੱਸੋ, ਤੇਰੀ ਤੇ ਭੈਣ ਸੀ ਨਾ, ਤੇਰੇ ਨਾਲ ਤੇ ਬਚਪਨ ਉਹਨੇ ਖੇਡਿਆ ਨਾ ਪੂਰਾ, ਤੂੰ ਨਹੀਂ ਯਾਦ ਕਰ ਸਕੀ? ਸਾਰੀਆਂ ਗੱਲਾਂ ਮਾਮੀ ਦੇ ਸਿਰ ਤੇ ਹੀ ਪਾਣਾ, ਇਹ ਸਿਹਰਾ ਮੇਰੇ ਸਿਰ ਹੀ ਪਾਇਆ ਕਰੋ ਹਰ ਗੱਲ ਦਾ, ਠੀਕ ਹੈ? ਜਿੱਥੇ ਕੋਈ ਗਲਤੀ ਨਿਕਲ ਆਈ ਮਾਮੀ ਨਜ਼ਰ ਆ ਜਾਂਦੀ, ਜਿੱਥੇ ਕੋਈ ਗਲਤੀ ਆਈ ਮਾਮੀ ਨੂੰ ਫੜੋ ਬਸ।
ਮੇਰੀ ਗੱਲ ਸੁਣੋ ਭੈਣ ਜੀ, ਅਸੀਂ ਮਜਬੂਰ ਹਾਂ ਉਸ ਨੰਨੀ ਜਾਨ ਦੇ ਹੱਥੋਂ, ਕਿਉਂਕਿ ਸੁੱਖ ਉਹਨੂੰ ਕੱਲਾ ਪਾਲਣ ਦਿਆ ਸੀ। ਸੁੱਖ ਨੇ ਕਿਹਾ ਸੀ ਜੇ ਤੁਸੀਂ ਉਧਰ ਰਿਸ਼ਤਾ ਰੱਖਿਆ, ਉਧਰ ਗਏ ਆਏ ਨਾ, ਤੇ ਮੈਂ ਤੁਹਾਨੂੰ ਕੁੜੀ ਦੇ ਲਾਗੇ ਨਹੀਂ ਲੱਗਣ ਦੇਣਾ। ਤੇ ਦੱਸੋ ਉਹ ਕੱਲਾ ਕੁੜੀ ਕਿੱਦਾਂ ਪਾਲਦਾ? ਅਸੀਂ ਤੇ ਉਹਦਾ ਸਾਥ ਦੇਣਾ ਹੀ ਨਾ ਕੁੜੀ ਪਾਲਣ 'ਚ। ਜੇ ਅਸੀਂ ਕੁੜੀ ਨਾ ਪਾਲਦੇ ਤੇ ਤੁਸੀਂ ਅੱਜ ਇੱਥੇ ਨਾ ਆਉਂਦੇ। ਕੁੜੀ ਪਿੱਛੇ ਆਏ ਜੇ ਨਾ, ਪਤਾ ਲੱਗ ਗਿਆ ਵੀ ਕੁੜੀ ਹੁਣ ਵੱਡੀ ਹੋ ਗਈ ਆ।
ਮੇਰੇ ਨਾਲ ਨਾ ਕੱਲਿਆਂ ਬਹਿ ਕੇ ਗੱਲ ਕਰ ਲਓ ਜਿਹੜੀ ਕਰਨੀ ਆ, ਬੱਚਿਆਂ ਦੇ ਸਾਹਮਣੇ ਕੀ ਗੱਲ ਕਰਨੀ? ਕੋਈ ਉਨੀ ਕੀ ਮੈਂ ਕਹਿ ਦਾਂਗੀ ਤੇ ਫੇਰ ਕਹੋਗੇ ਕੀ ਬਸ ਕਰਾਂ ਦੱਸੋ ਮੈਂ।
ਉਹ ਚੱਲ ਬੱਸ ਕਰ ਅੰਜੂ, ਬੱਸ ਕਰ ਜਾ। ਮੂੰਹ ਬੰਦ ਕਰੇਂਗੀ ਕਿ ਮੈਂ ਵੀ ਗੱਲ ਕਰ ਲਾਂ ਕੋਈ?
ਕਰੋ, ਤੁਸੀਂ ਕਰ ਲਓ ਗੱਲ, ਸ਼ਾਇਦ ਤੁਹਾਡੀ ਸੁਣ ਲੈਣ ਅਗਲੇ।
ਚੱਲ ਬੱਸ ਕਰ ਜਾ ਹੁਣ। ਗੁਰਜੀਤ ਭੈਣ ਜੀ, ਮੈਂ ਤਾਂ ਬਸ ਇੰਨਾ ਕਹਿਣਾ ਚਾਹੁੰਦਾ ਕਿ ਪੁਰਾਣੀ ਗੱਲਾਂ ਤੇ ਮਿੱਟੀ ਪਾਈਏ ਤੇ ਦੋਨੇ ਬੱਚਿਆਂ ਦਾ ਇੱਕ ਵਾਰੀ ਫੇਰ ਘਰ ਵਸਾ ਦਈਏ। ਤੁਸੀਂ ਸੁੱਖ ਨੂੰ ਸਮਝਾਓ।
ਇਹ ਕਿਹੜੀ ਗੱਲ ਕਰਨ ਤੁਸੀਂ? ਇਹ ਇੰਨਾ ਸੌਖਾ ਨਹੀਂ ਹੈ ਭਾਜੀ ਜਿੰਨੇ ਰਮਾਨਾ ਤੁਸੀਂ ਕਹਿ ਦਿੱਤਾ ਵਾ।
ਤੇ ਔਖਾ ਵੀ ਕੀ ਹੈ ਇਹਦੇ ਵਿੱਚ? ਉਹਨਾਂ ਦੇ ਕਿਹੜੇ ਤਲਾਕ ਹੋ ਗਏ ਨੇ? ਪੇਕੇ ਘਰ ਹੀ ਰਹਿਣ ਦੀ ਹੈ। ਇਲਾਜ ਦੀ ਗੱਲ ਸੀ ਨਾ, ਕਰਾਤਾ। ਇੱਕ ਕਨੀ ਸੀ ਨਾ ਕਿ ਉਹ ਡਿਪਰੈਸ਼ਨ 'ਚ ਚਲ ਗਈ, ਜਿਹਦੇ ਤੇ ਬੀਤੀ ਉਹਦੇ ਤੇ। ਤੇ ਤੂੰ ਉਹ ਤਾਂ ਹੂੰ ਨਾ ਕਰ, ਮੈਂ ਤੈਨੂੰ ਮੈਂ ਦੱਸਾਂ, ਮੈਂ ਲਿਹਾਜ਼ ਰੱਖਣੀ ਹੈ। ਜਿਹੜਾ ਮਰਜੀ ਜਿੱਥੇ ਮਰਜੀ ਆ ਕੇ ਜਿਹੜੀ ਗੱਲ ਕਰਨੀ ਨਾ ਕਰ ਲਵੇ, ਤੇਰਾ ਮੇਰਾ ਰਿਸ਼ਤਾ ਜਿਹੜਾ ਨਾ ਉਹ ਸਦਾ ਹੀ ਰਹਿਣਾ ਹੀ, ਨਾ ਵਰਤਿਆ ਵੀ ਨਹੀਂ ਟੁੱਟਣਾ ਹੀ।
ਇੱਕ ਮਿੰਟ ਭੈਣ ਜੀ, ਏਦਾਂ ਉਂਗਲ ਕਰਕੇ ਨਾ ਗੱਲ ਕਰੋ ਮੇਰੀ ਧੀ ਵੱਲ।
ਜਿਹੜਾ ਟਾਈਮ ਤੁਹਾਨੂੰ ਨਾ ਜਦੋਂ ਤੁਹਾਨੂੰ ਚਾਹੀਦਾ ਸੀ ਨਾ, ਜਦੋਂ ਅਸੀਂ ਸਮਝਾਉਂਦੇ ਰਹੇ, ਉਦੋਂ ਤੁਸੀਂ ਵੀ ਇੱਕੋ ਗੱਲ ਕੀਤੀ ਕਿ ਅਸੀਂ ਇਹਨੂੰ ਲੈ ਜਾਂਦੇ ਆ। ਉਦੋਂ ਤੁਹਾਨੂੰ ਕਿੰਨਾ ਸਮਝਾਇਆ ਆ, ਦੀਦੀ ਸਾਹਮਣੇ ਬੈਠੀ, ਕਿੰਨੀ ਵਾਰੀ ਮੈਂ ਇਹਨਾਂ ਨੂੰ ਕਿਹਾ ਕਿ ਜਿਹੜੀ ਗੱਲ ਸ਼ਾਂਤ ਹੋ ਕੇ ਬਹਿ ਕੇ ਕਰ ਲੈਣੀ ਨਾ, ਇਹ ਗੱਲ ਹੁਣੇ ਨਹੀਂ ਬੜੀ ਚੰਗੀ ਗੱਲ ਆ। ਬਾਅਦ ਚੋਂ ਨਾ ਗੱਲਾਂ ਜ਼ਿਆਦੀਆਂ ਵੱਧ ਜਾਂਦੀਆਂ।
ਮੇਰੀ ਨਾ ਚੁੱਪ ਕਰ ਜਾ ਇੱਕ ਮਿੰਟ, ਮੇਰੀ ਗੱਲ ਸੁਣ ਲੈ ਧਿਆਨ ਨਾਲ।
ਤੁਹਾਨੂੰ ਅੱਗੇ ਵੀ ਕਿਹਾ ਭੈਣ ਜੀ, ਬਸ ਉਂਗਲ
ਤੁਹਾਡੇ ਨਾਲ ਮੇਰੀ ਫੋਨ ਤੇ ਗੱਲ ਹੋਈ ਨਹੀਂ।
ਅੰਜੂ, ਬੱਸ ਕਰ ਜਾ, ਕੀ ਹੋ ਗਿਆ ਤੈਨੂੰ?
ਚੁੱਕ ਕੇ ਨਾ ਗੱਲ ਕਰੋ।
ਕਿਉਂ ਨਾ ਕਰਾਂ ਗੱਲ? ਤੁਹਾਡੇ ਨਾਲ ਗੱਲ ਹੋਈ ਸੀ ਨਾ ਮੇਰੀ ਫੋਨ ਤੇ, ਮਾਫੀ ਮੰਗੀ ਨਾ, ਕਿੰਨੀ ਕੁ ਵਾਰੀ ਮਾਫੀ ਮੰਗਵਾਉਣੀ, ਕਿੰਨਾ ਕੁ ਮੈਨੂੰ ਨੀਵਿਆਂ ਕਰਵਾਉਣਾ ਜੇ?
ਅਸੀਂ ਤੇ ਕਿਹਾ ਹੀ ਤੁਹਾਡੇ ਕੋਲ, ਸਾਡੇ ਕੋਲ ਮਾਫੀ ਮੰਗੋ, ਕਿਉਂ ਮੰਗਣ ਆਏ ਜੇ? ਨਾ ਹੀ ਤੁਹਾਨੂੰ ਸੱਦਿਆ ਵਾ। ਮੇਰੀ ਗੱਲ ਸੁਣੋ, ਚੁੱਪ ਕਰਕੇ ਨਾ ਤੇ ਹੁਣ ਛੇਤੀ ਚੱਲ ਜਾਓ।
ਉਹ ਤੇ ਕੁੜੀ ਦੀ ਦਵਾਈ ਲੈਣ ਗਿਆ ਵਾ, ਆ ਗਿਆ ਨਾ ਤੇ ਉਹਨੇ ਤੁਹਾਨੂੰ ਵੇਖ ਲੈਣਾ ਇੱਥੇ ਬੈਠਿਆਂ ਤੇ ਉਹਨੇ ਵੀ ਸਾਡੇ ਨਾਲ ਵੀ ਲੜਨਾ ਵਾ।
ਆ ਤੇ ਕਿਉਂ ਜਵਾਈ ਭਈਆ ਨਾ ਕਰਦਾ, ਕਿਉਂ ਨਹੀਂ ਮਿਲਾਂਗੇ?
ਕੀ ਹੋਇਆ ਮੰਮੀ ਲੀਨ ਨੂੰ ਕੀ ਹੋਇਆ ਵਾ?
ਅਸੀਂ ਮਿਲਣਾ ਜੇ, ਪਾੜ ਲਵੇ ਜਿਹੜਾ ਸਿਰ
ਲੀਨ ਨੂੰ ਕੀ ਹੋਇਆ ਪੁੱਛੋ।
ਉਹ ਜਵਾਈ ਭਾਈ ਮੰਨਦੇ ਨਾ ਤੇ ਉਦੋਂ ਦਾ ਉਹਨਾਂ ਫੋਨ ਤੇ ਥੋੜਾ ਜਿਹਾ ਟੱਚ ਤੇ ਰਹਿੰਦੇ, ਉਹਨਾਂ ਕਦੀ ਕਦੇ ਗੱਲਬਾਤ ਕਰਦੇ, ਉਹਨੂੰ ਦੱਸਦੇ ਸੀ ਕਿੱਥੋਂ ਇਲਾਜ ਕਰਾਉਣੇ, ਕੀ ਕਰਨੇ, ਉਹਨੂੰ ਵੀ ਕੁਝ ਪਤਾ ਹੁੰਦਾ।
ਪਾੜਨਾ ਉਹਨੇ ਸਾਡਾ। ਗੁਰਜੀਤ ਭੈਣ ਜੀ, ਤੁਹਾਡੀ ਮੇਰੀ ਗੱਲ ਹੋ ਚੁੱਕੀ ਹੈ, ਗੱਲ ਨੂੰ ਨਾ ਖਿੱਚੋ ਬਾਰ-ਬਾਰ। ਤੁਹਾਡੀ ਮੇਰੀ ਹੋ ਚੁੱਕੀ ਹੈ ਇਸ ਬਾਰੇ ਗੱਲ।
ਮੰਮੀ,
ਮੈਂ ਵੀ ਜਵਾਈ ਭਾਈ ਨੂੰ ਮਿਲ ਕੇ ਜਾਵਾਂਗੀ, ਗੱਲ ਕਰਾਂਗੀ। ਕੀ ਕਹਿਣਾ ਚਾਹੁੰਦੀ ਤੂੰ? ਤੂੰ ਕਿਉਂ ਮੱਥਾ ਫੜ ਲਿਆ ਹੁਣ?
ਮੰਮੀ, ਉਹ ਤੁਹਾਨੂੰ ਕਹਿ ਰਹੇ ਨੇ ਮਾਸੀ ਜੀ ਕਿ ਸੁੱਖ ਕੁੜੀ ਦੀ ਦਵਾਈ ਲੈਣ ਗਿਆ। ਪੁੱਛੋ ਸਹੀ ਕੁੜੀ ਨੂੰ ਕੀ ਹੋਇਆ, ਕਾਹਦੀ ਦਵਾਈ ਲੈਣ ਗਏ? ਆਪਣੀਆਂ ਤੁਹਾਨੂੰ ਪਈਆਂ ਹੋਈਆਂ ਨੇ। ਕਿੱਥੇ ਹੈ ਲੀਨ? ਕੀ ਹੋਇਆ ਉਹਨੂੰ? ਠੀਕ ਤੇ ਹੈਗੀ ਹੈ ਨਾ ਉਹ?
ਉਹ ਤੇਰਾ ਕੋਈ ਹੱਕ ਨਹੀਂ ਜਾਣਨ ਦਾ। ਜਦੋਂ ਤੇਰਾ ਹੱਕ ਸੀ ਨਾ ਉਦੋਂ ਤਾਂ ਤੂੰ ਇੱਥੇ ਵੜੀ ਨਹੀਂ, ਉਦੋਂ ਤਾਂ ਤੂੰ ਸਾਂਭਿਆ ਨਹੀਂ। ਚੇਤਾ ਨਾ ਕਿੱਦਾਂ ਰੋਂਦੀ ਕੁੜੀ ਸੁੱਟ ਕੇ ਤੇ ਚਲ ਗਈ ਹਾਂ ਮੇਰੇ ਵੱਲ। ਉਹ ਭੈਣ ਜੀ ਨੂੰ ਪੁੱਛੋ ਕਿੰਨੀ ਵਾਰੀ ਇਹ ਮੇਰੇ ਘਰ ਚੋਰੀ ਹੁੰਦੀ ਰਹੀ ਤੇ ਕਿੰਨੀ ਵਾਰੀ ਇਹਨੂੰ ਮੈਂ ਸਮਝਾਉਂਦੀ ਰਹੀ, ਸੁੱਖ ਨੂੰ ਦੱਸ ਕੇ ਆਇਆ ਕਰ, ਦੱਸ ਕੇ ਆਇਆ ਕਰ। ਇਹ ਪਰ ਚੋਰੀਆਂ ਹੀ ਕਮਾਉਣ ਗਿੱਜੀ ਸੀ, ਤੁਹਾਡੀ ਜੋ ਕੁੜੀ ਸੀ, ਤੁਹਾਡੇ ਤੇ ਗਈ ਸੀ।
ਚਲੋ ਬਿਲਕੁਲ ਬਿਲਕੁਲ। ਚੱਲ ਸਿਮਰਨ ਦੀ ਗੱਲ ਦਾ ਜਵਾਬ ਦੇ ਦੇ। ਜਿਹੜੇ ਟਾਈਮ 'ਚ ਉਹ ਹੋ ਗਈ ਸੀ, ਕਿ ਉਹ ਟਾਈਮ ਨੂੰ ਤੂੰ ਸਮਝ ਸਕਦੀ ਕਿ ਨਹੀਂ ਸਮਝ ਸਕਦੀ? ਗੱਲ ਨੂੰ ਸੁੱਟੀ ਨਾ ਮੇਰੀ, ਗੱਲ ਨੂੰ ਸਮਝ ਕੇ ਜਵਾਬ ਦਵੀਂ। ਤੇਰੇ ਆਇਆ ਹੀ ਕਿ ਉਹ ਸੇਵਕ ਠੀਕ ਹੋਇਆ? ਪਹਿਲਾਂ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ, ਜਦੋਂ ਤੂੰ ਆਈ ਐ ਤੇ ਆਂਢ ਗੁਆਂਢ ਰਿਸ਼ਤੇ ਨਾਤੇ ਸਭ ਜੁੜ ਕੇ ਫਿਰ ਇੱਕ ਚੰਗੀ ਜਗ੍ਹਾ ਡਾਕਟਰ ਦਾ ਇਲਾਜ ਕਰਾ ਲਿਆ। ਪਹਿਲਾਂ ਤਾਂ ਕੋਸ਼ਿਸ਼ ਕੀਤੀ ਨਾ ਕਿ ਹਥਿਆਰ ਸੁੱਟ ਕੇ ਬੈਠੇ ਸੀ, ਮੈਂ ਕੁਝ ਕਰਨ ਜੋਗੀ ਨਹੀਂ, ਮੈਂ ਤੂੰ ਹੀ ਵੇਖੋ ਸਾਰੇ। ਮੈਂ ਵੀ ਉਹੀ ਕੀਤਾ, ਮੈਂ ਵੀ ਉਹੀ ਕੀਤਾ ਕਿ ਉਹਨੂੰ ਕੀ ਮੈਂ ਪਰੇਸ਼ਾਨ ਕਰਨਾ ਜਾਂ ਕਿਸੇ ਨੂੰ ਪੁੱਛਗਿੱਛ ਕੀ ਕਰਨੀ। ਚੱਲ ਇੰਨਾ ਤਾਂ ਹੁੰਦਾ ਬੰਦਾ ਕਿਸੇ ਡਾਕਟਰ ਤਾਂ ਪਹਿਲਾਂ ਜਾਂਦਾ ਹੀ ਆ ਨਾ, ਲਾਗੇ ਆਸੇ-ਪਾਸੇ ਤਾਂ ਪਹਿਲਾਂ ਹੀ ਜਾਏਗਾ ਨਾ। ਮੈਂ ਤਾਂ ਸਿਰਫ ਉਹਨਾਂ ਕੇ ਕੀਤਾ।
ਉਹ ਭੈਣ ਜੀ, ਮੈਂ ਕੋਈ ਹਥਿਆਰ ਨਹੀਂ ਸੁੱਟੇ, ਮੈਂ ਇਧਰੋਂ ਉਧਰੋਂ ਰਿਸ਼ਤੇਦਾਰਾਂ ਸਭ ਦੀ ਮਦਦ ਮੰਗੀ ਸੀ। ਉਸ ਟਾਈਮ ਤੇ ਸਭ ਨੇ ਸਾਥ ਛੱਡ ਦਿੱਤਾ ਸੀ। ਤੁਹਾਡੇ ਵਾਂਗਰ ਨਹੀਂ ਕਿ ਮੈਂ ਚੋਰੀਆਂ ਕਮਾਈਆਂ ਸੀ। ਉਹ ਗੱਲ ਵੱਖਰੀ ਕਿ ਬਾਅਦ ਚ ਸ਼ੰਮੀ ਭੈਣ ਜੀ ਨੇ ਆ ਕੇ ਮੇਰਾ ਸਾਥ ਦੇਤਾ ਤੇ ਮੇਰਾ ਮੁੰਡਾ ਠੀਕ ਹੋ ਗਿਆ।
ਮੇਰੀ ਨਾ ਗੱਲ ਸੁਣ ਲਓ, ਆ ਦੁਬਾਰਾ ਨਾ ਮੈਨੂੰ ਸ਼ਬਦ ਕਹਿਣਾ ਕਿ ਮੈਂ ਚੋਰੀਆਂ ਕਮਾਈਆਂ ਨੇ। ਜੋ ਵੀ ਹੈ ਨਾ, ਮੈਂ ਫਰੰਟ ਤੇ ਹੋ ਕੇ ਗੱਲ ਕਰਦੀ ਪਈ ਆ। ਤੇ ਪਹਿਲਾਂ ਵੀ ਸੀ ਤੇ ਹੁਣ ਵੀ। ਉਹ ਗੱਲ ਵੱਖਰੀ ਹੈ ਕਿ ਧੀ ਪੁੱਤ ਨੂੰ ਜਦੋਂ ਦਵਾਈ ਦਿੱਤੀ ਜਾਂਦੀ ਨਾ, ਕਦੀ ਨਾ ਕਦੀ ਕਿਸੇ ਚੀਜ਼ ਦਾ ਲੁਕਾ ਰੱਖਣਾ ਪੈਂਦਾ ਹੈ। ਕੋਈ ਮੈਂ ਮਾੜਾ ਕਰਮ ਨਹੀਂ ਕਰਤਾ, ਦਵਾਈ ਦੇਣੀ ਸਾਂ। ਸ਼ਰੀਕੇ ਭਾਈਚਾਰੇ 'ਚ ਲੋਕੀ ਉੱਠਣ, ਵਿਆਹ ਹੀ ਵਰੀ ਹੈ, ਨਵੀਂ ਹੈ, ਕੋਈ ਮਹੱਲੇ 'ਚ ਕੋਈ ਰਿਸ਼ਤੇਦਾਰੀਆਂ 'ਚ ਕਹਿ ਦੇਣ ਇਹਨੂੰ ਖਰੇ ਕਾਹਦੀਆਂ ਦਵਾਈਆਂ ਖਾਣ ਦੀ, ਮੈਂ ਉਹ ਉਂਗਲ 'ਚ ਕਮਾਉਂਦੀ। ਉਹਦਾ ਭਲਾ ਹੀ ਸੋਚਣਾ ਸੀ।
ਨਾ ਦੱਸਦੇ ਸੁੱਖ ਨੂੰ, ਮੈਨੂੰ ਤਾਂ ਦੱਸ ਦਿੰਦੇ। ਮੈਂ ਤਾਂ ਉਹਨੂੰ ਧੀ ਮੰਨਿਆ ਸੀ ਨਾ, ਮੈਂ ਤਾਂ ਨਹੀਂ ਨਾ ਸੁੱਟ ਪਾ ਦੇਣੀ ਸੀ ਇਸ ਗੱਲ ਦੀ, ਮੈਂ ਤਾਂ ਤੁਹਾਡਾ ਸਾਥ ਹੀ ਦੇਣਾ ਸੀ।
ਹੁਣ ਰਬੜ ਦੀ ਤਰ੍ਹਾਂ ਗੱਲ ਖਿੱਚਣੀ ਜੇ ਤੇ ਗੱਲ ਕਿਸੇ ਪਾਸੇ ਲਾਣੀ ਜੇ, ਮੈਨੂੰ ਇਹ ਦੱਸ ਦੋ।
ਅਸੀਂ ਤੇ ਪਾਸੇ ਲਾਉਂਦੇ ਆ, ਸੁੱਖ ਦੇਣ ਤੋਂ ਪਹਿਲਾਂ ਨਾ ਚੱਲ ਜਾਓ। ਮੈਂ ਤੁਹਾਨੂੰ ਇੰਨੀ ਗੱਲ ਫੋਨ ਤੇ ਵੀ ਕਹੀ ਸੀ, ਮੈਂ ਸੁੱਖ ਨਾਲ ਗੱਲ ਕਰੂੰਗੀ, ਜੇ ਉਹ ਮੰਨੂਗਾ, ਐਗਰੀ ਹੋਏਗਾ ਕਿਸੇ ਪਾਸੇ ਨੂੰ, ਤੇ ਮੈਂ ਤੁਹਾਨੂੰ ਜ਼ਰੂਰ ਸੱਦਾਂਗੀ ਇੱਥੇ ਕਿ ਆ ਕੇ ਸੁੱਖ ਨਾਲ ਗੱਲਬਾਤ ਕਰ ਲਓ।
ਤੇ ਲੋ ਫਿਰ ਮੈਂ ਬੈਠੀ ਜੇ, ਮੈਂ ਉਹਨੂੰ ਮਿਲੇ ਬਿਨਾਂ ਨਹੀਂ ਜੇ ਜਾਣਾ। ਕਸੂਰ ਤਾਂ ਕੱਢ ਦੇਵੇ।
ਤੁਸੀਂ ਕੀ ਚਾਹੁੰਦੇ ਜੇ? ਤੁਸੀਂ ਕੀ ਚਾਹੁੰਦੇ ਜੇ ਕਿ ਜਿੱਦਾਂ ਤੁਸੀਂ ਕੁੜੀ ਤੋਂ ਦੂਰ ਹੋ ਕੇ ਬੈਠੇ ਜੇ, ਅਸੀਂ ਵੀ ਦੂਰ ਹੋ ਜਾਈਏ? ਉਹ ਕੱਲਾ ਹੀ ਸਾਂਭੇ? ਉਹ ਕਿਤੇ ਸ਼ਹਿਰੋਂ ਬਾਹਰ ਲੈ ਕੇ ਜੋ ਕਿਤੇ ਹੋਰ ਚਲ ਗਿਆ ਕੁੜੀ ਨੂੰ, ਤੇ ਫੇਰ ਕੀ ਕਰੋਗੇ? ਦੱਸੋ ਮੈਨੂੰ। ਉਹ ਤੇ ਪਹਿਲਾਂ ਵੀ ਜਾਣ ਨੂੰ ਤਿਆਰ ਸੀ। ਇਹ ਤੇ ਅਸੀਂ ਸਲਾਹ ਦਿੱਤੀ ਕਿ ਤੂੰ ਸ਼ਹਿਰ ਨਾ ਚੇਂਜ ਕਰ, ਇੱਥੇ ਹੀ ਰਹਿ ਸਾਡੇ ਲਾਗੇ। ਚੱਲ ਇਹ ਕਿ ਦੋ ਚਾਰ ਗਲੀਆਂ ਹਟਵਾਂ ਤੂੰ ਘਰ ਲੱਲਾ।
ਗੁਰਜੀਤ ਭੈਣ ਜੀ, ਦੇਖੋ, ਤੁਹਾਨੂੰ ਵੀ ਇੰਨਾ ਪਤਾ ਹੋਣਾ ਚਾਹੀਦਾ ਹੈ, ਜਿੰਨੀ ਵਾਰੀ ਮੈਂ ਤੁਹਾਨੂੰ ਫੋਨ ਕੀਤਾ ਨਾ, ਮੈਂ ਲੀਨ ਦੇ ਬਾਰੇ ਪੁੱਛਣ ਲੱਗਦੀ ਆ, ਤੁਸੀਂ ਗੱਲ ਕੱਟ ਜਾਂਦੇ ਸੀ। ਫੋਨ ਵੀ ਤੁਹਾਡਾ ਬੰਦ ਰਹਿਣਾ, ਮੁੜ ਕੇ ਤੁਸੀਂ ਮੇਰਾ ਫੋਨ ਨਹੀਂ ਚੁੱਕਣਾ ਕਿੰਨੇ ਕਿੰਨੇ ਦਿਨ। ਕੋਸ਼ਿਸ਼ ਆਪਣੇ ਵੱਲੋਂ ਕਰਨ ਦੀ ਰੱਖਦੀ ਸਾਂ ਕਿ ਮੈਂ ਕਰ ਜਾਵਾਂ ਇਹ ਕੰਮ, ਪਰ ਅੱਗੋਂ ਰਿਸਪੌਂਸ ਨਹੀਂ ਸੀ ਮਿਲਦਾ। ਨਾ ਕਰੋ ਜਿੱਦ ਬਾਜੀ, ਬੱਚਿਆਂ ਨੂੰ ਸਮਝਾਉਣ ਵਾਲੇ ਸਿਆਣੇ ਹੀ ਹੁੰਦੇ ਨੇ। ਕਿਤੇ ਨਾ ਕਿਤੇ ਗਲਤੀਆਂ ਜੇ ਵੱਡੇ ਕਰਦੇ ਨੇ ਤੇ ਛੋਟਿਆਂ ਨੂੰ ਵੀ ਸਮਝਾਉਣਾ ਪੈਂਦਾ ਨਾ। ਤੇ ਬਸ ਉਹ ਸਮਝ ਹੋ ਗਈ ਪੂਰੀ, ਖਤਮ ਕਰੋ ਹੁਣ ਇਹ ਕਹਾਣੀ ਨੂੰ।
ਅਸੀਂ ਨਹੀਂ ਜਿੱਦ ਕਰਨ ਦੇ, ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਨੇ, ਪਰ ਤੁਸੀਂ ਕੋਈ ਟਾਈਮ ਤੇ ਦਿਓ। ਚਲੋ ਹੁਣ ਸਾਨੂੰ ਪਤਾ ਲੱਗਾ ਹਰਪ੍ਰੀਤ ਠੀਕ ਹੋ ਗਈ, ਉਹਨੂੰ ਸਮਝਾਉਣ ਦਾ ਟਾਈਮ ਤੇ ਦਿਓ। ਇਹ ਥੋੜਾ ਕਿ ਹੁਣ ਕੱਲ ਪਤਾ ਲੱਗਾ ਤੇ ਅੱਜ ਤਾਂ ਲੈ ਆਈਏ ਅਸੀਂ ਜਾ ਕੇ ਹਰਪ੍ਰੀਤ। ਉਹਨੂੰ ਬੱਚੇ ਨੂੰ ਵੀ ਤਾਂ ਸਮਝਣ ਦਾ ਥੋੜਾ ਟਾਈਮ ਦਿਓ ਨਾ, ਉਹਨੂੰ ਸਮਝਾਉਂਦੇ ਆ।
ਚੱਲ ਅੰਜੂ ਚੱਲੀਏ, ਤੂੰ ਮੇਰੀ ਗੱਲ ਸੁਣ, ਭੈਣ ਜੀ ਹੋਣਾਂ ਨੂੰ ਗੱਲ ਕਰ ਲੈਂਦੇ, ਆਪਾਂ ਫੇਰ ਆ ਜਾਂਦੇ ਆ। ਇੱਕ ਵਾਰ ਸੁੱਖ ਨੂੰ ਤੇ ਵੇਖ ਲੈ ਕੀ ਕਹਿੰਦਾ ਵਾ।
ਸਾਰੇ ਜਾਣੇ ਇੱਕ ਪਾਸੇ ਦੀ ਸੁਣੀ ਜਾਓ, ਇੰਨਾ ਨਹੀਂ ਪਤਾ ਡਾਕਟਰ ਨੇ ਇਹਦੇ ਬਾਰੇ ਕੀ ਕਿਹਾ ਹੈ।